ਮੋਹਾਲੀ ਨੂੰ ਬਣਾਇਆ ਜਾਵੇਗਾ ਨਵੇਂ ਭਾਰਤ ਦਾ IT hub. ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿਖੇ ਆਪਣੇ ਰਿਹਾਇਸ਼ ਤੇ Infosys ਦੀ ਟੀਮ ਨਾਲ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੀਟਿੰਗ 'ਚ ਚਰਚਾ ਹੋਈ ਕਿ ਕਿਵੇਂ ਮੋਹਾਲੀ ਨੂੰ ਇੱਕ ਵੱਡਾ ਇਨਫੋਰਮੇਸ਼ਨ ਟੈਕਨੋਲੋਜੀ ਹੱਬ ਬਣਾਇਆ ਜਾ ਸਕਦਾ ਹੈ। ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਤੇ ਫੋਟੋਆਂ ਸ਼ੇਅਰ ਕਰਦਿਆਂ ਲਿਖਿਆ, ਮੋਹਾਲੀ ਦੇ IT hub ਬਣਨ ਨਾਲ ਨੌਜਵਾਨਾਂ ਲਈ ਨਵੇਂ ਰੋਜ਼ਗਾਰ ਦੇ ਰਾਹ ਖੁੱਲਣਗੇ ਅਤੇ ਪੰਜਾਬ ਦੇਸ਼ ਦੇ ਅਗੇਤਰੀ ਸੂਬਿਆਂ 'ਚ ਸ਼ਾਮਿਲ ਹੋਵੇਗਾ। ਪੰਜਾਬ ਸਰਕਾਰ ਦੀ ਨਵੀਂ IT policy ਦੇ ਤਹਿਤ ਮੋਹਾਲੀ ਉੱਤਰੀ ਭਾਰਤ ਦਾ ਸਾਬਤ IT centre ਬਣ ਕੇ ਉੱਭਰੇਗਾ। ਇਸ ਪਾਲਿਸੀ ਨਾਲ ਲਗਭਗ 55,000 IT professionals ਨੂੰ ਨੌਕਰੀਆਂ ਮਿਲਣਗੀਆਂ। ਉਦਯੋਗ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਕਈ ਵੱਡੀਆਂ IT ਕੰਪਨੀਆਂ ਜਿਵੇਂ Infosys, ਸਾਈਫਾਈ ਟੈਕ, RPG group ਆਦਿ ਮੋਹਾਲੀ 'ਚ ਇਨਵੈਸਟਮੈਂਟ ਕਰਨ 'ਚ ਰੁਚੀ ਵਿਖਾ ਰਹੀਆਂ ਹਨ। ਸਾਈਫਾਈ ਟੈਕਨੋਲੋਜੀਜ਼ ਦੇ ਚੇਅਰਮੈਨ ਦਲੀਪ ਕੌਲ ਨੇ ਮੋਹਾਲੀ ਵਿੱਚ AI based data centre ਬਣਾਉਣ ਲਈ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਦਾ ਪਲਾਨ ਰੱਖਿਆ ਹੈ। ਇਸ ਨਾਲ ਮੋਹਾਲੀ ਦੀ ਡਿਜੀਟਲ ਇਨਫਰਾਸਟ੍ਰਕਚਰ ਨੂੰ ਵਧੀਆ ਬੂਸਟ ਮਿਲੇਗਾ। ਨਵੇਂ ਪੰਜਾਬ ਵੱਲ ਇਹ ਇੱਕ ਹੋਰ ਕਦਮ, ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਤੇ ਸੂਬੇ ਨੂੰ ਮਿਲੇਗਾ ਟੈਕਨੋਲੋਜੀ ਵਿੱਚ ਮਾਣ। ਮੋਹਾਲੀ ਨੂੰ ਬਣਾਇਆ ਜਾਵੇਗਾ ਨਵੇਂ ਭਾਰਤ ਦਾ IT hub. ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿਖੇ ਆਪਣੇ ਰਿਹਾਇਸ਼ ਤੇ Infosys ਦੀ ਟੀਮ ਨਾਲ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੀਟਿੰਗ 'ਚ ਚਰਚਾ ਹੋਈ ਕਿ ਕਿਵੇਂ ਮੋਹਾਲੀ ਨੂੰ ਇੱਕ ਵੱਡਾ ਇਨਫੋਰਮੇਸ਼ਨ ਟੈਕਨੋਲੋਜੀ ਹੱਬ ਬਣਾਇਆ ਜਾ ਸਕਦਾ ਹੈ। ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਤੇ ਫੋਟੋਆਂ ਸ਼ੇਅਰ ਕਰਦਿਆਂ ਲਿਖਿਆ, ਮੋਹਾਲੀ ਦੇ IT hub ਬਣਨ ਨਾਲ ਨੌਜਵਾਨਾਂ ਲਈ ਨਵੇਂ ਰੋਜ਼ਗਾਰ ਦੇ ਰਾਹ ਖੁੱਲਣਗੇ ਅਤੇ ਪੰਜਾਬ ਦੇਸ਼ ਦੇ ਅਗੇਤਰੀ ਸੂਬਿਆਂ 'ਚ ਸ਼ਾਮਿਲ ਹੋਵੇਗਾ। ਪੰਜਾਬ ਸਰਕਾਰ ਦੀ ਨਵੀਂ IT policy ਦੇ ਤਹਿਤ ਮੋਹਾਲੀ ਉੱਤਰੀ ਭਾਰਤ ਦਾ ਸਾਬਤ IT centre ਬਣ ਕੇ ਉੱਭਰੇਗਾ। ਇਸ ਪਾਲਿਸੀ ਨਾਲ ਲਗਭਗ 55,000 IT professionals ਨੂੰ ਨੌਕਰੀਆਂ ਮਿਲਣਗੀਆਂ। ਉਦਯੋਗ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਕਈ ਵੱਡੀਆਂ IT ਕੰਪਨੀਆਂ ਜਿਵੇਂ Infosys, ਸਾਈਫਾਈ ਟੈਕ, RPG group ਆਦਿ ਮੋਹਾਲੀ 'ਚ ਇਨਵੈਸਟਮੈਂਟ ਕਰਨ 'ਚ ਰੁਚੀ ਵਿਖਾ ਰਹੀਆਂ ਹਨ। ਸਾਈਫਾਈ ਟੈਕਨੋਲੋਜੀਜ਼ ਦੇ ਚੇਅਰਮੈਨ ਦਲੀਪ ਕੌਲ ਨੇ ਮੋਹਾਲੀ ਵਿੱਚ AI based data centre ਬਣਾਉਣ ਲਈ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਦਾ ਪਲਾਨ ਰੱਖਿਆ ਹੈ। ਇਸ ਨਾਲ ਮੋਹਾਲੀ ਦੀ ਡਿਜੀਟਲ ਇਨਫਰਾਸਟ੍ਰਕਚਰ ਨੂੰ ਵਧੀਆ ਬੂਸਟ ਮਿਲੇਗਾ। ਨਵੇਂ ਪੰਜਾਬ ਵੱਲ ਇਹ ਇੱਕ ਹੋਰ ਕਦਮ, ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਤੇ ਸੂਬੇ ਨੂੰ ਮਿਲੇਗਾ ਟੈਕਨੋਲੋਜੀ ਵਿੱਚ ਮਾਣ। ਮੋਹਾਲੀ ਨੂੰ ਬਣਾਇਆ ਜਾਵੇਗਾ ਨਵੇਂ ਭਾਰਤ ਦਾ IT hub. ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਵਿਖੇ ਆਪਣੇ ਰਿਹਾਇਸ਼ ਤੇ Infosys ਦੀ ਟੀਮ ਨਾਲ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੀਟਿੰਗ 'ਚ ਚਰਚਾ ਹੋਈ ਕਿ ਕਿਵੇਂ ਮੋਹਾਲੀ ਨੂੰ ਇੱਕ ਵੱਡਾ ਇਨਫੋਰਮੇਸ਼ਨ ਟੈਕਨੋਲੋਜੀ ਹੱਬ ਬਣਾਇਆ ਜਾ ਸਕਦਾ ਹੈ। ਮੁੱਖ ਮੰਤਰੀ ਨੇ ਆਪਣੇ ਐਕਸ ਹੈਂਡਲ ਤੇ ਫੋਟੋਆਂ ਸ਼ੇਅਰ ਕਰਦਿਆਂ ਲਿਖਿਆ, ਮੋਹਾਲੀ ਦੇ IT hub ਬਣਨ ਨਾਲ ਨੌਜਵਾਨਾਂ ਲਈ ਨਵੇਂ ਰੋਜ਼ਗਾਰ ਦੇ ਰਾਹ ਖੁੱਲਣਗੇ ਅਤੇ ਪੰਜਾਬ ਦੇਸ਼ ਦੇ ਅਗੇਤਰੀ ਸੂਬਿਆਂ 'ਚ ਸ਼ਾਮਿਲ ਹੋਵੇਗਾ। ਪੰਜਾਬ ਸਰਕਾਰ ਦੀ ਨਵੀਂ IT policy ਦੇ ਤਹਿਤ ਮੋਹਾਲੀ ਉੱਤਰੀ ਭਾਰਤ ਦਾ ਸਾਬਤ IT centre ਬਣ ਕੇ ਉੱਭਰੇਗਾ। ਇਸ ਪਾਲਿਸੀ ਨਾਲ ਲਗਭਗ 55,000 IT professionals ਨੂੰ ਨੌਕਰੀਆਂ ਮਿਲਣਗੀਆਂ। ਉਦਯੋਗ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਕਈ ਵੱਡੀਆਂ IT ਕੰਪਨੀਆਂ ਜਿਵੇਂ Infosys, ਸਾਈਫਾਈ ਟੈਕ, RPG group ਆਦਿ ਮੋਹਾਲੀ 'ਚ ਇਨਵੈਸਟਮੈਂਟ ਕਰਨ 'ਚ ਰੁਚੀ ਵਿਖਾ ਰਹੀਆਂ ਹਨ। ਸਾਈਫਾਈ ਟੈਕਨੋਲੋਜੀਜ਼ ਦੇ ਚੇਅਰਮੈਨ ਦਲੀਪ ਕੌਲ ਨੇ ਮੋਹਾਲੀ ਵਿੱਚ AI based data centre ਬਣਾਉਣ ਲਈ 1500 ਕਰੋੜ ਰੁਪਏ ਦੀ ਇਨਵੈਸਟਮੈਂਟ ਦਾ ਪਲਾਨ ਰੱਖਿਆ ਹੈ। ਇਸ ਨਾਲ ਮੋਹਾਲੀ ਦੀ ਡਿਜੀਟਲ ਇਨਫਰਾਸਟ੍ਰਕਚਰ ਨੂੰ ਵਧੀਆ ਬੂਸਟ ਮਿਲੇਗਾ। ਨਵੇਂ ਪੰਜਾਬ ਵੱਲ ਇਹ ਇੱਕ ਹੋਰ ਕਦਮ, ਜਿੱਥੇ ਨੌਜਵਾਨਾਂ ਨੂੰ ਰੋਜ਼ਗਾਰ ਤੇ ਸੂਬੇ ਨੂੰ ਮਿਲੇਗਾ ਟੈਕਨੋਲੋਜੀ ਵਿੱਚ ਮਾਣ।